ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਵਾਗਤ ਹੈ ਜੀ ਸਭ ਦਾ। ਕੱਲ੍ਹ ਆਪਾਂ ਇਹ ਪੋਸਟ ਦੇ ਬਾਰੇ ਜਾਣਕਾਰੀ ਪਾਈ ਸੀ। ਪੋਸਟ ਉਸ ਟਾਈਮ ਆਈ ਸੀਗੀ ਪਰ ਨੋਟੀਫਿਕੇਸ਼ਨ ਨਹੀਂ ਆਇਆ ਸੀਗਾ, ਜਿਹਦੇ ਵਿੱਚ ਅਸੀਂ ਆਨਲਾਈਨ ਭਰਤੀ ਦੇ ਬਾਰੇ ਕਿਹਾ ਗਿਆ ਸੀਗਾ, ਪਰ ਇਹ ਆਫਲਾਈਨ ਭਰਤੀ ਹੈ ਜੀ। ਇਹਨੂੰ ਕਿਵੇਂ ਅਪਲਾਈ ਕਰਨਾ ਹੈ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਪੂਰੀ ਵੀਡੀਓ ਦੇ ਵਿੱਚ ਦੱਸੀ ਗਈ ਹੈ। ਕਿਰਪਾ ਕਰਕੇ ਵੀਡੀਓ ਦੇ ਉੱਤੇ ਬਣੇ ਰਹੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਪੂਰੀ ਜਾਣਕਾਰੀ ਦਿੱਤੀ ਹੋਈ ਹੈ ਕਿਵੇਂ ਅਪਲਾਈ ਕਰਨਾ ਹੈ। ਦੁਬਾਰਾ ਤੁਹਾਨੂੰ ਦੱਸ ਦਿੰਦੇ ਹਾਂ ਜੀ, ਆਫਲਾਈਨ ਮੋਡ ਭਰਤੀ ਹੈ ਜੀ ਇਹ। Office of the District and Session Judge S S Nagar ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਚੌਂਤੀ ਪੋਸਟਾਂ ਨੇ ਜੀ ਟੋਟਲ। ਪੀਅਨ ਤੇ ਚੌਂਕੀਦਾਰ ਦੀ ਕਲਾਸ ਫੋਰਥ ਦੀ ਭਰਤੀ ਹੈ ਜੀ। ਇਹ ਰੈਗੂਲਰ ਬੇਸਿਸ ਭਰਤੀ ਹੈ ਜੀ। ਇਹ ਭਰਤੀ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ, ਜਿਹਦਾ ਕਿ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉੱਥੋਂ ਡਾਊਨਲੋਡ ਕਰ ਲੈਣਾ ਹੈ। ਵੀਡੀਓ ਦੇ ਵਿੱਚ ਵੀ ਦੱਸਿਆ ਹੈ ਐਪਲੀਕੇਸ਼ਨ ਫਾਰਮ ਕਿੱਦਾਂ ਭਰਨਾ ਹੈ। ਐਪਲੀਕੇਸ਼ਨ ਫਾਰਮ ਭਰ ਕੇ ਉਹਦੇ ਨਾਲ ਤੁਸੀਂ ਇਹ ਪ੍ਰੂਫ ਆਫ ਏਜ ਲਗਾਉਣਾ ਜੀ, ਐਜੂਕੇਸ਼ਨਲ ਟੈਕਨੀਕਲ ਕੁਆਲੀਫਿਕੇਸ਼ਨ ਇਹਦੇ ਪ੍ਰੂਫ ਲਗਾਉਣੇ ਨੇ ਜੀ, ਇਹਦੀਆਂ ਫੋਟੋ ਕਾਪੀਆਂ ਲਗਾਉਣੀਆਂ ਨੇ। ਜੇ ਤੁਹਾਡਾ ਕੋਈ ਐਕਸਪੀਰੀਅੰਸ ਤੁਹਾਡੇ ਕੋਲੇ, ਤੁਸੀਂ ਉਹਦੀ ਫੋਟੋ ਕਾਪੀ ਵੀ ਨਾਲ ਅਟੈਚ ਕਰ ਸਕਦੇ ਹੋ। ਦੋ ਪਾਸਪੋਰਟ ਸਾਈਜ਼ ਫੋਟੋਆਂ ਜਿਹੜੀਆਂ ਹੈ, ਉਹ ਨਾਲ ਅਟੈਚ ਕਰਨੀਆਂ ਨੇ ਜੀ, ਜਿਹੜੀ ਕਿ ਇੱਕ ਤੁਸੀਂ ਪੇਸਟ ਕਰਨੀ ਹੈ ਐਪਲੀਕੇਸ਼ਨ ਫਾਰਮ ਦੇ ਉੱਤੇ, ਦੂਸਰੀ ਤੁਸੀਂ ਲਿਫਾਫੇ ਦੇ ਅੰਦਰ ਪਾ ਕੇ ਭੇਜਣੀ ਹੈ। ਕਿਹੜੇ ਐਡਰੈਸ 'ਤੇ ਭੇਜਣੀ, ਉਹ ਵੀ ਅਸੀਂ ਦੱਸਾਂਗੇ। ਤੁਸੀਂ Office of the District Session Judge S S Nagar, ਇਸ ਦੇ ਨਾਲ ਤੁਸੀਂ ਪਿੰਨ ਕੋਡ ਲਿਖ ਦੇਣਾ, ਇਸ ਐਡਰੈਸ ਦੇ ਉੱਤੇ ਭੇਜਣੀ ਹੈ ਜੀ। ਜਨਰਲ ਦੇ ਲਈ ਸੱਤ ਪੋਸਟਾਂ ਨੇ, ਜਨਰਲ ਵੂਮੈਨ ਦੇ ਲਈ ਪੰਜ ਪੋਸਟਾਂ ਨੇ। ਹਰੇਕ ਕੋਟੇ ਦੇ ਲਈ ਇੱਥੇ ਤੁਸੀਂ ਦੇਖ ਸਕਦੇ ਹੋ ਪੋਸਟਾਂ ਕੱਢੀਆਂ ਹੋਈਆਂ ਨੇ ਹਰੇਕ ਕੈਟਾਗਰੀ ਦੇ ਲਈ। ਅਤੇ ਸੈਲਰੀ ਦੀ ਗੱਲ ਕਰੀਏ ਜੀ, ਅਠਾਰਾਂ ਹਜ਼ਾਰ ਰੁਪਏ ਸੈਲਰੀ ਹੋਊਗੀ ਜੀ। ਉਸ ਤੋਂ ਬਾਅਦ ਜਿਵੇਂ ਤੁਸੀਂ ਪੱਕੇ ਹੋ ਜਾਓਗੇ, ਤੁਹਾਡੀ ਸੈਲਰੀ ਵੱਧਦੀ ਰਹੇਗੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ, ਅੱਠਵੀਂ ਦੇ ਵਿੱਚ ਤੁਸੀਂ ਪੰਜਾਬੀ ਦੇ ਸਬਜੈਕਟ ਨਾਲ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ। ਅਤੇ ਕੈਂਡੀਡੇਟ ਦੀ ਏਜ ਲਿਮਿਟ ਦੀ ਗੱਲ ਕਰਦੇ ਹਾਂ ਜੀ, ਪੈਂਤੀ ਸਾਲ ਹੋਣੀ ਚਾਹੀਦੀ ਹੈ, ਅਠਾਰਾਂ ਤੋਂ ਪੈਂਤੀ ਜਨਰਲ ਦੇ ਲਈ, ਅਤੇ ਬਾਕੀ ਕੈਟਾਗਰੀ ਦੇ ਲਈ ਐਜ਼ ਪਰ ਗੌਰਮੈਂਟ ਰੂਲਸ ਇਹਨਾਂ ਨੇ ਏਜ ਰੱਖੀ ਹੋਈ ਹੈ। ਅਤੇ ਇੰਟਰਵਿਊ ਦੀ ਗੱਲ ਕਰਦੇ ਹਾਂ ਜੀ, ਇੰਟਰਵਿਊ ਤੁਸੀਂ ਇੰਟਰਵਿਊ ਵਾਲੇ ਦਿਨ ਸਵੇਰੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਦੇ ਆਫਿਸ ਦੇ ਵਿੱਚ ਤੁਹਾਨੂੰ ਹਾਜ਼ਰ ਹੋਣਾ ਪਵੇਗਾ ਜੀ। ਇੰਟਰਵਿਊ ਕੁਛ ਇਸ ਤਰ੍ਹਾਂ ਇਹਨਾਂ ਨੇ ਰੱਖਿਆ ਗਿਆ ਜੀ, ਏ ਤੋਂ ਸੀ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੀ ਛੱਬੀ ਪੰਜ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ, ਜਿਨ੍ਹਾਂ ਦਾ ਨਾਮ ਡੀ ਤੋਂ ਜੀ ਅਕਸ਼ਰ ਦੇ ਨਾਲ ਪੈਂਦਾ ਜੀ, ਸਤਾਈ ਪੰਜ ਨੂੰ ਇੰਟਰਵਿਊ ਹੈ ਜੀ। ਐਚ ਤੋਂ ਜੇ ਵਾਲਿਆਂ ਦੀ ਅਠਾਈ ਪੰਜ ਨੂੰ ਹੈ ਜੀ, ਕੇ ਤੋਂ ਐਮ ਵਾਲਿਆਂ ਦੀ ਉਨੱਤੀ ਪੰਜ ਨੂੰ ਹੈ ਜੀ, ਐਨ ਤੋਂ ਕਿਊ ਵਾਲਿਆਂ ਦੀ ਇਕੱਤੀ ਪੰਜ ਨੂੰ ਹੈ ਜੀ, ਆਰ ਅਕਸ਼ਰ ਵਾਲਿਆਂ ਦੀ ਦੋ ਛੇ ਨੂੰ ਹੈ ਜੀ, ਐਸ ਵਾਲਿਆਂ ਦੀ ਤਿੰਨ ਛੇ ਨੂੰ ਹੈ ਜੀ, ਟੀ ਤੋਂ ਜ਼ੈਡ ਵਾਲਿਆਂ ਦਾ ਚਾਰ ਛੇ ਨੂੰ ਹੈ ਜੀ। ਅਤੇ ਕਿਹੜੇ ਐਡਰੈਸ 'ਤੇ ਇੰਟਰਵਿਊ ਹੋਵੇਗਾ ਜੀ, ਐਡਰੈਸ ਨੋਟ ਕਰ ਲਓ ਜੀ। ਐਡਰੈਸ ਉਹੀ ਹੈ ਜੀ, Office of the District and Session Judge S S Nagar ਤੁਹਾਡਾ ਇੰਟਰਵਿਊ ਹੋਵੇਗਾ ਜੀ। ਅਤੇ ਇੰਟਰਵਿਊ ਦੇ ਲਈ ਕੋਈ ਵੀ ਤੁਹਾਨੂੰ ਟੀ ਏ ਡੀ ਏ ਦਾ ਕੋਈ ਵੀ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਅਤੇ ਹੋਰ ਵੀ ਬਹੁਤ ਸਾਰੀਆਂ ਸ਼ਰਤਾਂ ਨੇ, ਤੁਸੀਂ ਨੋਟੀਫਿਕੇਸ਼ਨ ਦੇ ਵਿੱਚੋਂ ਪੜ੍ਹ ਸਕਦੇ ਹੋ। ਇਹਦਾ ਵੀ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ ਜਾਂ ਫਿਰ ਇਹ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਇਹ ਪਰਫੋਰਮਾ ਹੈ ਜੀ, ਜਿਹੜਾ ਕਿ ਤੁਸੀਂ ਪੀਅਨ ਦੀਆਂ ਪੋਸਟਾਂ ਦੇ ਲਈ ਭਰ ਕੇ ਭੇਜਣਾ ਜੀ। ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗੇਗੀ ਜੀ। ਇੱਥੇ ਤੁਹਾਡਾ ਕੈਪੀਟਲ ਅੱਖਰਾਂ ਦੇ ਵਿੱਚ ਭਰਨਾ ਹੈ, ਸਾਰਾ ਵੱਡੇ ਅੱਖਰਾਂ ਦੇ ਵਿੱਚ, ਇੰਗਲਿਸ਼ ਦੇ ਵਿੱਚ ਭਰਨਾ ਜੀ। ਇੱਥੇ ਵੀ ਸਾਰੇ ਵੱਡੇ ਅੱਖਰਾਂ ਦੇ ਵਿੱਚ ਭਰਨਾ ਜੀ। ਇਹਦੇ ਡੇਟ ਆਫ ਬਰਥ ਅਤੇ ਏਜ ਪ੍ਰੂਫ ਅਟੈਚ, ਕੈਟਾਗਰੀ ਤੁਹਾਡੀ ਕਿਹੜੀ ਕੈਟਾਗਰੀ 'ਚ ਆਉਂਦੇ ਤੁਸੀਂ, ਅਤੇ ਕੁਆਲੀਫਿਕੇਸ਼ਨ ਤੁਹਾਡੀ ਕੀ ਹੈ, ਉਹਦਾ ਪ੍ਰੂਫ ਇੱਥੇ ਲਿਖਣਾ ਵੀ ਹੈ। ਅਤੇ ਇਹ ਸਾਰਾ ਤੁਸੀਂ ਚੰਗੀ ਤਰ੍ਹਾਂ ਫਿਲ ਕਰਕੇ, ਐਕਸਪੀਰੀਅੰਸ ਜੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ, ਉਹ ਵੀ ਭਰ ਦੇਣਾ, ਪਰਮਾਨੈਂਟ ਐਡਰੈਸ ਅਤੇ ਤੁਹਾਡਾ ਕੋਈ ਹੋਰ ਐਡਰੈਸ ਹੈ, ਉਹ ਭਰ ਦੇਣਾ, ਨੈਸ਼ਨੈਲਿਟੀ ਭਰ ਦੇਣੀ ਹੈ, ਟੈਲੀਫੋਨ ਮੋਬਾਈਲ ਨੰਬਰ ਲਾਜ਼ਮ ਭਰਨਾ ਜੀ, ਈਮੇਲ I D ਵੀ ਲਾਜ਼ਮ ਭਰਨੀ ਹੈ ਜੀ। ਇੱਥੇ ਤੁਹਾਡੇ ਸਾਈਨ ਕਰ ਦੇਣੇ ਆ ਜੀ ਅਤੇ ਉਸ ਤੋਂ ਬਾਅਦ ਤੁਸੀਂ ਇਸ ਐਡਰੈਸ ਦੇ ਉੱਤੇ ਭੇਜਣਾ ਜੀ, Office of the District and Session Judge, S A S Nagar। ਨਾਲ ਤੁਸੀਂ ਐਸ ਏ ਐਸ ਨਗਰ ਦਾ ਜਿਹੜਾ ਪਿੰਨ ਕੋਡ ਹੈ ਜੀ, ਉਹ ਲਿਖ ਦੇਣਾ ਹੈ। ਇਹਦਾ ਲਿੰਕ ਜਿਹੜਾ ਹੈ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਜੇ ਉੱਥੋਂ ਨਹੀਂ ਡਾਊਨਲੋਡ ਕਰ ਸਕਦੇ ਤਾਂ ਟੈਲੀਗ੍ਰਾਮ ਦੇ ਉੱਤੇ ਵੀ ਲਿੰਕ ਦਿੱਤਾ ਗਿਆ ਹੈ, ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ। WhatsApp channel ਹੈ ਜੀ, ਉਹਦਾ ਵੀ ਆਪਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉੱਥੋਂ ਡਾਊਨਲੋਡ ਕਰ ਸਕਦੇ ਹੋ। ਹੋਰ ਵੀ ਪੋਸਟਾਂ ਨੇ ਜੀ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ, ਕਿਰਪਾ ਕਰਕੇ ਉਹਨਾਂ ਤੇ ਵੀ ਵਿਜ਼ਿਟ ਕਰਿਓ। ਅਤੇ ਸਕਰੀਨ ਦੇ ਉੱਤੇ ਵੀ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ ਕੁਝ ਪੋਸਟਾਂ ਦੇ ਬਾਰੇ ਜਾਣਕਾਰੀ, ਇਹਨਾਂ ਦੇ ਉੱਤੇ ਕਲਿੱਕ ਕਰਕੇ ਤੁਸੀਂ ਪੋਸਟਾਂ ਨੂੰ ਦੇਖ ਸਕਦੇ ਹੋ। ਉਮੀਦ ਕਰਦਾ ਜੀ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।